ਸਨਮਾਨ ਕੀਤੇ ਜਾਣਗੇ ਆ ਮੈਚ ਤੋਂ ਬਾਅਦ। ਰਾਜੇ ਘੋੜੇ ਦਾ ਸਨਮਾਨ ਹੈ ਔਰ ਕਾਕੇ ਕਲਸੀਆਂ ਦਾ ਸਨਮਾਨ ਹੈ ਔਰ ਇੱਕ ਸਨਮਾਨ ਪਾਉ ਗੁਰਮਾ, ਖੇਡ ਕਬੱਡੀ ਦੇ ਉਸਤਾਦ, ਵੱਡੇ ਖਿਡਾਰੀਆਂ ਦੇ ਸਨਮਾਨ ਹੋਣੇ ਹੈ ਆ ਮੈਚ ਤੋਂ ਬਾਅਦ।
ਇੱਧਰ ਸਾਡੇ ਵਾਲੇ ਵੀ ਆਏ ਬੈਠੇ ਆ, ਪਿੱਛੇ ਦੇਖੀਏ, ਇਹ ਸਾਡੇ ਵਾਲੇ ਵੀ ਖੜੇ ਆ। ਭਰਾ ਆਇਆ ਜੱਟਪੁਰੀਆ ਮਾਨ ਤੇ ਨਾਲ ਸਾਡਾ
ਉਹਦੇ ਅੱਗੇ ਕਿਸੇ ਦੇ ਜ਼ੋਰ ਤੇ ਨਹੀਂ ਚੱਲਦਾ ਹੈ। ਹੋਣਾ ਤੇ ਉਹੀ ਹੈ ਜੋ ਮਾਲਕ ਨੂੰ ਮਨਜ਼ੂਰ ਹੈ। ਇਸ ਤੋਂ ਬਾਅਦ, ਹਾਂਜੀ, ਇਸ ਤੋਂ ਬਾਅਦ ਜਿਹੜੇ ਸਨਮਾਨ ਹੈ, ਇਹ ਸਨਮਾਨ ਕੀਤੇ ਜਾਣਗੇ।
ਸਹੀ ਹੈ।
ਜਿਹੜੇ ਗੱਡੀਆਂ ਦੇ ਸਨਮਾਨ ਹੈ।
ਓ, ਦੀਪ, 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 ਮੱਲ ਮੱਲ, ਦੀਪ ਤੇ ਮੱਲ, ਮੱਲ ਤੇ ਦੀਪ, ਦੀਪ ਤੇ ਮੱਲ, ਮੱਲ ਤੇ ਦੀਪ।
ਬਚ ਕੇ, ਬਚ ਕੇ, ਬਚ ਕੇ, ਬਚ ਕੇ ਦੀਪ, ਦੀਪ ਬਚ ਕੇ ਥੋੜਾ ਜਿਹਾ।
ਆਓ ਆ ਗਿਆ ਮੱਲ ਮੇਰੇ ਵੀਰੋ, ਇਹਨੂੰ ਮੱਲ ਕਹਿੰਦੀ ਹੈ ਦੁਨੀਆ। ਸ਼ਾਹ ਜੀ ਕੱਲ ਕਹਿੰਦੇ ਇੱਕ।